ਅੱਜ ਆਪਾਂ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਜਿਨ੍ਹਾਂ ਦੀ ਬਾਬਤ ਭੱਟਾਂ ਨੇ ਸਵਈਆਂ ਦੇ ਵਿੱਚ ਉਚਾਰਨ ਕੀਤਾ, ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਕਹਿਣ ਲੱਗੇ ਰੱਬ ਆਪ ਇਨਸਾਨੀ ਰੂਪ ਲੈ ਕੇ ਇਸ ਦੁਨੀਆ ਦੇ ਵਿੱਚ ਵਰਤ ਰਿਹਾ ਸੀ, ਪਰ ਵਰਤ ਕੇ ਪਾਰਾਵਾਰ ਨੂੰ ਉਹ ਪ੍ਰਮਾਤਮਾ ਆਪ ਸ਼ਿੰਗਾਰ ਰਿਹਾ ਸੀ। ਸਤਿਗੁਰ ਪਾਤਸ਼ਾਹ ਜੀਆਂ ਨੇ ਜਿਹੜੀ ਸਭ ਤੋਂ ਪਹਿਲਾਂ ਬਾਣੀ ਦਾ ਉਚਾਰਨ ਕੀਤਾ, ਉਸ ਦਾ ਨਾਮ ਹੈ ਜਪਜੀ ਸਾਹਿਬ, ਜਿਸ ਦੀ ਕਥਾ ਵਿਚਾਰ ਦੇ ਨਾਲ ਅੱਜ ਆਪਾਂ ਪ੍ਰਾਰੰਭਤਾ ਤੋਂ ਹੀ ਜੁੜਨਾ ਹੈ। ਉਸ ਤੋਂ ਪਹਿਲਾਂ ਮੈਂ ਇੱਕ ਦੋ ਬੇਨਤੀਆਂ ਜਿਹੜੀਆਂ ਕਰਨੀਆਂ ਬਹੁਤ ਜ਼ਰੂਰੀ ਸਮਝਦਾ, ਉਹ ਇਹ ਹਨ ਕਿ ਸਭ ਤੋਂ ਵੱਧ ਅਰਥ ਬਾਣੀ ਦੇ ਜੇ ਕਿਸੇ ਬਾਣੀ ਦੇ ਹੋਏ ਨੇ ਨਾ, ਕੱਲੇ ਸਿੱਖ ਵਿਦਵਾਨਾਂ ਨੇ ਨਹੀਂ, ਹਿੰਦੂ ਤੇ ਮੁਸਲਮਾਨ, ਈਸਾਈ, ਅੰਗਰੇਜ਼ਾਂ ਨੇ ਵੀ ਜਿਸ ਦੀ ਵਿਆਖਿਆ ਸਭ ਤੋਂ ਜ਼ਿਆਦਾ ਕੀਤੀ ਹੈ, ਉਹ ਹੈ ਜਪਜੀ ਸਾਹਿਬ। ਅੰਦਾਜ਼ਾ ਲੱਗਦਾ ਹੈ ਕਿ ਤਕਰੀਬਨ ਪੈਂਹਠ ਵਿਆਖਿਆਵਾਂ ਇਸ ਦੀਆਂ ਹੋ ਚੁੱਕੀਆਂ ਨੇ। ਇੱਥੋਂ ਤੱਕ ਕਿ ਰਵਿੰਦਰਨਾਥ ਟੈਗੋਰ, ਜਿਸ ਨੇ ਆ ਜਨ ਗਣ ਮਨ ਗੀਤ ਲਿਖਿਆ ਸੀ, ਉਸ ਨੇ ਵੀ ਜਪਜੀ ਸਾਹਿਬ ਦੀ ਵਿਆਖਿਆ ਦੀ ਇੱਕ ਕਿਤਾਬ ਲਿਖੀ ਹੈ। ਇੱਕ ਰਜਨੀਸ਼ ਓਸ਼ੋ ਹੋਇਆ, ਦੁਨੀਆ ਤੇ ਬਹੁਤ ਮਸ਼ਹੂਰ ਸੀ, ਉਹ ਵੀ ਜਪਜੀ ਸਾਹਿਬ ਦੀ ਬੜੀ ਵਿਆਖਿਆ ਕਰਦਾ ਸੀ। ਸੋ ਮੈਂ ਇਹ ਕਹਾਂ ਕਿ ਜਪਜੀ ਸਾਹਿਬ ਦੀ ਜਿਹੜੀ ਮੈਂ ਅੱਜ ਵਿਆਖਿਆ ਕਰਨ ਲੱਗਿਆ, ਇਹ ਮੈਂ ਸੰਪੂਰਨ ਵਿਆਖਿਆ ਕਰ ਦੇਣ ਲੱਗਾ, ਇਹੀ ਇਹਦੀ ਕਥਾ, ਇਹ ਵਿਆਖਿਆ ਹੈ, ਇਹ ਅਖੀਰਲੇ ਅਰਥ ਨੇ ਤੇ ਬਿਲਕੁਲ ਇਹ ਝੂਠੀ ਗੱਲ ਹੋਏਗੀ। ਸੰਤ ਸਿੰਘ ਮਸਕੀਨ ਜੀ ਨੇ ਇੱਕ ਵਾਰੀ ਕਿਸੇ ਜਗ੍ਹਾ ਕਥਾ ਕਰਦਿਆਂ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿਣ ਲੱਗੇ ਕਿ ਭਾਈ ਜਿਵੇਂ ਉਹਨਾਂ ਦਾ ਜਦੋਂ ਅੰਤਮ ਵੇਲਾ ਆਇਆ ਨਾ, ਤੇ ਉਹਨਾਂ ਨੇ ਸੰਤ ਮਸਕੀਨ ਜੀ ਉਹ ਕਥਾ ਕਰਦੇ ਕਰਦੇ ਉਹਨਾਂ ਨੇ ਅਖੀਰਲੇ ਬਚਨ ਪਤਾ ਕੀ ਕਹੇ ਸਨ? ਉਹ ਕਹਿਣ ਲੱਗੇ ਵੀ ਮੇਰਾ ਸਮਾਂ ਮੁੱਕ ਗਿਆ। ਹਾਲਾਂਕਿ ਲੋਕਾਂ ਨੇ ਸੋਚਿਆ ਵੀ ਜਿਹੜਾ ਟਾਈਮ ਦਿੱਤਾ ਉਹਨਾਂ ਨੂੰ ਬੋਲਣ ਦਾ, ਉਹਨਾਂ ਉਹ ਉਸ ਟਾਈਮ ਦੀ ਗੱਲ ਕਰ ਰਹੇ ਨੇ ਵੀ ਇਹ ਮੇਰਾ ਟਾਈਮ ਜਿਹੜਾ ਤੁਸੀਂ ਦਿੱਤਾ ਸੀ ਉਹ ਸਮਾਪਤ ਹੋਇਆ। ਪਰ ਉਹ ਕੁਝ ਹੋਰ ਢੰਗ ਨਾਲ ਕਹਿ ਰਹੇ ਸੀ। ਉਹ ਕਹਿ ਰਹੇ ਸਨ ਕਿ ਮੇਰਾ ਸਮਾਂ ਸਮਾਪਤ ਹੋ ਚੁੱਕਿਆ ਹੈ, ਲੇਕਿਨ ਇਹ ਨਾ ਸਮਝਣਾ ਕਿ ਜਿਹੜੇ ਅਰਥ ਮੈਂ ਕਰਕੇ ਚੱਲਿਆ ਇਹ ਅਖੀਰਲੇ ਅਰਥ ਨੇ, ਕੋਈ ਮੇਰੇ ਤੋਂ ਵੱਡਾ ਡੂੰਘਾ ਵਿਦਵਾਨ ਆ ਗਿਆ, ਅਰਥ ਇਦੂੰ ਵੀ ਡੂੰਘੇ ਜਾਣੇ ਨੇ। ਕਿਸੇ ਨੇ ਪੁੱਛਿਆ ਸੀ ਉਹਨਾਂ ਨੂੰ, ਕਹਿਣ ਲੱਗੇ ਜੀ ਜਪਜੀ ਸਾਹਿਬ ਦੇ ਤਕਰੀਬਨ ਪੈਂਹਠ ਸ਼ਬਦਾਰਥ ਹੋ ਚੁੱਕੇ ਨੇ ਤੇ ਸਭ ਤੋਂ ਸਹੀ ਕਿਹੜਾ ਹੈ? ਤੇ ਉਹਨਾਂ ਨੇ ਕਿਹਾ ਸੀ ਭਾਈ ਇਹ ਸਮੁੰਦਰ ਦੇ ਮੋਤੀ ਨੇ, ਜਿਹੜਾ ਜਿੰਨੀ ਗਹਿਰਾਈ ਤੱਕ ਚਲੇ ਗਿਆ ਉਹਨੇ ਓਨੇ ਕੁ ਕੀਮਤੀ ਮੋਤੀ ਚੱਕ ਲਿਆਂਦੇ, ਜਿਹੜਾ ਜਿੰਨਾ ਕੁ ਡੂੰਘਾ ਉਤਰ ਗਿਆ ਬਾਣੀ ਦੇ ਵਿੱਚ। ਤੇ ਜੇ ਇਹ ਕਹਿ ਦਈਏ ਨਾ ਕਿ ਜਿਹੜੇ, ਕਿਉਂਕਿ ਕਿਸੇ ਵੀ ਗੁਰੂ ਨੇ ਗੁਰਬਾਣੀ ਦੇ ਅਰਥ ਲਿਖ ਕੇ ਨਹੀਂ ਗਏ, ਉਹਨਾਂ ਨੇ ਇਸੇ ਕਰਕੇ ਸ਼ਾਇਦ ਉਹਨਾਂ ਨੇ ਇਸੇ ਕਰਕੇ ਨਹੀਂ ਲਿਖੇ ਕਿ ਇਨਸਾਨ ਆਪਣੀ ਬੁੱਧੀ ਦੇ ਮੁਤਾਬਕ ਇਹਨਾਂ ਦੇ ਜਿੰਨੀ ਕੁ ਗਹਿਰਾਈ 'ਚ ਜਾ ਸਕਦਾ ਹੋਵੇ ਜਾਵੇ। ਕੋਈ ਉਹਨਾਂ ਨੇ ਹੱਦ ਬੰਨਾ ਨਹੀਂ ਰੱਖਿਆ। ਅਰਥ ਉਹਨਾਂ ਨੇ, ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ ਤਾਂ ਲਿਖਿਆ, ਪਰ ਜਪਜੀ ਸਾਹਿਬ ਦੇ ਅਰਥ ਨਹੀਂ ਉਹ ਕਿਤੇ ਵੀ ਲਿਖ ਕੇ ਗਏ। ਉਹ ਉਹਨਾਂ ਨੇ ਦੁਨੀਆ ਨੂੰ ਕਿਹਾ ਕਿ ਬੁੱਝ ਲਓ, ਮੈਂ ਤਾਂ ਬਾਤ ਪਾ ਚੱਲਿਆ। ਜਿਸ ਤਰ੍ਹਾਂ ਕੋਈ ਬਾਤ ਪਾਉਂਦੇ ਨੇ ਵੀ ਬੁੱਝ ਲਓ ਜੇ ਬੁੱਝ ਸਕਦੇ ਹੋ, ਜੇ ਹੈਗੀ ਕੋਈ ਅਕਲ, ਕੋਈ ਦਿਮਾਗ ਨਾਮ ਦੀ ਚੀਜ਼ ਤੇ ਤੁਸੀਂ ਬੁੱਝ ਸਕਦੇ ਹੋ, ਨਹੀਂ ਤਾਂ ਭਾਈ ਫਿਰ ਇਹ ਦੁਨਿਆਵੀ ਤੌਰ ਤੇ ਜਿੱਥੇ ਬਾਕੀ ਦੁਨੀਆ ਉਹ ਕਹਿ ਰਹੇ ਨੇ ਕਿ ਖਚਤ ਹੈ ਸੰਸਾਰਿਕ ਝਮੇਲਿਆਂ 'ਚ, ਉੱਥੇ ਆਪਣੇ ਸਿੱਖ ਵੀ ਹੋ ਜਾਂਦੇ ਨੇ। ਉਹਦਾ ਕਾਰਨ ਇਹੀ ਹੈ ਕਿ ਗੁਰਬਾਣੀ ਦੀ ਗਹਿਰਾਈ ਤੱਕ ਵਿਚਾਰ ਨਹੀਂ ਹੁੰਦੀ। ਸੋ ਮੈਂ ਮੇਰੇ ਕਹਿਣ ਦਾ ਭਾਵ ਇਹੋ ਸੀ ਕਿ ਜੋ ਮੈਂ ਅਰਥ ਕਰਨ ਲੱਗਾ ਇਹ ਬਿਲਕੁਲ ਨਾ ਸਮਝਿਓ ਵੀ ਅੱਜ ਬਾਬਾ ਜੀ ਨੇ ਜਿਹੜੇ ਅਰਥ ਕੀਤੇ ਨੇ ਅਖੀਰਲੇ ਅਰਥ ਨੇ, ਏਦੂੰ ਵੀ ਅੱਗੇ ਬਹੁਤ ਕੁਝ ਹੈ। ਪਰ ਜਿੰਨੀ ਕੁ ਬੁੱਧੀ ਮੈਨੂੰ ਮਾਲਕ ਨੇ ਬਖਸ਼ੀ ਹੈ ਉਸ ਅਨੁਸਾਰ ਜਿੰਨਾ ਕੁ ਮੈਂ ਨੇੜੇ ਜਾ ਸਕਿਆ ਮੈਂ ਜਾਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਸਭ ਤੋਂ ਪਹਿਲਾਂ ਬੇਨਤੀ ਕਰ ਦੇਵਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਸੰਪਾਦਨਾ ਹੈ, ਅੱਜ ਚਲੋ ਆਪਾਂ ਨੂੰ ਕਿਉਂਕਿ ਅੱਜ ਸ਼ੁਰੂਆਤੀ ਦਿਨ ਹੈ, ਮੈਂ ਕਿਸੇ ਤਰ੍ਹਾਂ ਦੀ ਕਾਹਲ ਨਹੀਂ ਕਰਨੀ। ਮੈਂ ਪਹਿਲਾਂ ਤੇ ਇਹ ਦੱਸ ਦੇਵਾਂ, ਇਹ ਜ਼ਰੂਰੀ ਨਹੀਂ ਕਿ ਅੱਜ ਇੰਨੀਆਂ ਪੰਕਤੀਆਂ ਜਾਂ ਇੰਨੀਆਂ ਪੌੜੀਆਂ ਦੇ ਅਰਥ ਕਰਨੇ ਹੀ ਕਰਨੇ ਨੇ, ਬਿਲਕੁਲ ਨਹੀਂ। ਚਾਹੇ ਇੱਕ ਪੰਕਤੀ ਦੇ ਹੀ ਆਪਾਂ ਅਰਥ ਕਰੀਏ, ਪਰ ਕਰਨੇ ਇਹੋ ਜਿਹੇ ਢੰਗ ਨਾਲ ਨੇ ਵੀ ਸਾਨੂੰ ਸਮਝ ਲੱਗ ਜਾਏ ਕਿ ਵਾਕਈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਪਣੀ ਬਾਣੀ ਦੇ ਰਾਹੀਂ ਸਾਨੂੰ ਕੀ ਸੰਦੇਸ਼ ਦੇ ਰਹੇ ਨੇ। ਇਸ ਹਿਸਾਬ ਦੇ ਨਾਲ ਆਪਾਂ ਚੱਲਣਾ ਹੈ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ, ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪਾਦਕ ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਹੋਏ ਨੇ। ਜਿੰਨੀ ਵੀ ਬਾਣੀ ਦੀ ਤਰਤੀਬ ਹੈ ਨਾ, ਜਿਵੇਂ ਰਾਗਾਂ ਦੇ ਵਿੱਚ ਬਾਣੀ, ਕਿਉਂਕਿ ਪਹਿਲਾਂ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੀ ਇੱਕ ਅਲੱਗ ਪੋਥੀ ਸੀ, ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ ਦੀ ਅਲੱਗ। ਉਹਨਾਂ ਨੂੰ ਕਿਹੜੀ ਬਾਣੀ ਨੂੰ ਕਿਹੜੇ ਰਾਗ ਵਿੱਚ ਰੱਖਣਾ ਹੈ, ਕਿਹੜੇ-ਕਿਹੜੇ ਭਗਤਾਂ ਦੀ ਬਾਣੀ ਇਹਦੇ ਵਿੱਚ ਸ਼ਾਮਲ ਕਰਨੀ ਹੈ, ਉਹਨਾਂ ਨੂੰ ਵੀ ਕਿਸ ਤਰੀਕੇ ਦੇ ਨਾਲ ਤਰਤੀਬਵਾਰ ਕਰਨਾ ਹੈ, ਕਿੱਦਾਂ ਕਿੱਦਾਂ ਉਹਨਾਂ ਨੂੰ ਕਰਨਾ ਹੈ, ਉਹ ਸਾਰੇ ਦੀ ਸਾਰੀ ਸੰਪਾਦਨਾ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਨੇ ਆਪ ਕੀਤੀ। ਉਹਨਾਂ ਨੇ ਇਹੋ ਜਿਹੇ ਢੰਗ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਕਿ ਅੱਜ ਇੱਕ ਅੱਖਰ ਵੀ, ਕਿਉਂਕਿ ਜਿਹੜੇ ਅੱਗੇ ਨੰਬਰ ਲਿਖੇ ਹੁੰਦੇ ਨੇ ਨਾ, ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਤੁਕ ਦੀ ਸਮਾਪਤੀ ਤੋਂ ਬਾਅਦ ਉਹ ਗੁਰਮੁਖੀ ਦੇ ਵਿੱਚ ਨੰਬਰ ਲਿਖੇ ਹੁੰਦੇ ਨੇ, ਉਹ ਬਹੁਤ ਜ਼ਿਆਦਾ ਜ਼ਰੂਰੀ ਨੇ ਲਿਖਣੇ। ਕਈ ਵਾਰੀ ਆਪਾਂ ਸੋਚਦੇ ਹਾਂ ਜੀ ਇਹ ਨੰਬਰਾਂ ਦਾ ਕੀ ਫਾਇਦਾ, ਨਾ ਤੇ ਆਪਾਂ ਕਦੇ ਪੜ੍ਹਦੇ ਹਾਂ ਉਹਨਾਂ ਨੂੰ।
ਚੇਤੇ ਰੱਖਣਾ ਇੰਨੇ ਜ਼ਿਆਦਾ ਜ਼ਰੂਰੀ ਨੇ, ਹਰ ਇੱਕ ਪੰਕਤੀ ਗਿਣ ਮਿੱਥ ਕੇ ਲਿਖੀ ਗਈ ਹੈ। ਹਾਲਾਂਕਿ ਉਹ ਜਿਹੜੇ ਨੰਬਰ ਲਿਖੇ ਨੇ ਨਾ, ਉਹ ਬਾਬਾ ਦੀਪ ਸਿੰਘ ਜੀ ਨੇ ਲਿਖੇ ਨੇ। ਬਾਬਾ ਦੀਪ ਸਿੰਘ ਜੀ ਤੇ ਭਾਈ ਮਣੀ ਸਿੰਘ ਜੀ, ਉਹਨਾਂ ਨੇ ਜਦੋਂ ਦੁਬਾਰਾ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜਾ ਲਿਖਣ ਦਾ ਕੰਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਕਰਵਾਇਆ ਸਾਬੋ ਕੀ ਤਲਵੰਡੀ, ਇਹ ਅੱਖਰ ਉਹਨਾਂ ਨੇ ਇਹ ਬੰਨ ਮਾਰੇ ਨੇ। ਅਸਲ ਦੇ ਵਿੱਚ ਇੱਕ ਲੌਕ ਹੈ, ਜਿਸ ਤਰ੍ਹਾਂ ਲੌਕ ਲਾ ਦਿੱਤਾ ਜਾਂਦਾ ਨਾ ਕਿਸੇ ਚੀਜ਼ ਨੂੰ, ਜਿੰਦਾ ਲਾ ਦਿੱਤਾ ਜਾਂਦਾ ਹੈ, ਉਹ ਜਿਹੜੇ ਗੁਰਮੁਖੀ ਦੀ ਗਿਣਤੀ ਦੇ ਅੱਖਰ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ, ਪੰਕਤੀਆਂ ਨੂੰ ਇੱਕ ਜਿੰਦੇ ਦੀ ਤਰ੍ਹਾਂ ਕੰਮ ਕਰਦੀਆਂ ਨੇ। ਇਹਦਾ ਭਾਵ ਇਹ ਹੈ ਕਿ ਇੱਕ ਪੰਕਤੀ ਵੀ ਐਕਸਟਰਾ ਉਹਦੇ ਵਿੱਚ ਨਹੀਂ ਮਿਕਸ ਕੀਤੀ ਜਾ ਸਕਦੀ, ਇੱਕ ਅੱਖਰ ਵੀ ਆਪਾਂ ਇਹਦੇ ਵਿੱਚ ਹੋਰ ਮਿਲਾ ਨਹੀਂ ਸਕਦੇ, ਮਿਲਾਵਟ ਹੋ ਹੀ ਨਹੀਂ ਸਕਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ। ਚੇਤੇ ਰੱਖਣਾ, ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪ੍ਰਾਰੰਭਤਾ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀਆਂ ਨੇ ਜਪਜੀ ਸਾਹਿਬ ਦੀ ਜਗ੍ਹਾ ਰੱਖੀ। ਜਪਜੀ ਸਾਹਿਬ ਰਾਗ ਮੁਕਤ ਬਾਣੀ ਹੈ। ਬਾਕੀ ਸਾਰੀ ਦੀ ਸਾਰੀ ਬਾਣੀ ਇਕੱਤੀ ਰਾਗਾਂ 'ਚ ਦਰਜ ਹੈ। ਇਕੱਤੀ ਰਾਗ ਨੇ, ਇਕੱਤੀਆਂ ਰਾਗਾਂ ਦੇ ਵਿੱਚ ਸਾਰੀ ਬਾਣੀ ਦਰਜ ਹੈ। ਤੇ ਚੇਤੇ ਰੱਖਣਾ, ਜਪਜੀ ਸਾਹਿਬ ਦੀ ਬਾਣੀ ਜਿਹੜੀ ਕਿਸੇ ਰਾਗ ਵਿੱਚ ਨਹੀਂ, ਇਹਨੂੰ ਰਾਗ ਮੁਕਤ ਬਾਣੀ ਕਹਿੰਦੇ ਨੇ। ਇਹ ਰਾਗ ਨਹੀਂ ਕਿ ਕੋਈ ਵੀ ਇਹਦੇ ਅੱਗੇ ਸਿਰਲੇਖ ਹੈਗਾ। ਉਸ ਤੋਂ ਉਪਰੰਤ ਜਿਹੜਾ ਮੂਲ ਮੰਤਰ ਆਉਂਦਾ ਹੈ ਪ੍ਰਾਰੰਭਤਾ ਦੇ ਵਿੱਚ, ਇੱਕ ਓੰਕਾਰ ਤੋਂ ਲੈ ਕੇ ਸੈਭੰ ਗੁਰ ਪ੍ਰਸਾਦ ਤੱਕ, ਇਹ ਮੂਲ ਮੰਤਰ ਦਾ ਮਤਲਬ ਹੈ ਕਿ ਮੂਲ ਦਾ ਮਤਲਬ ਹੁੰਦਾ ਹੈ ਮੇਨ, ਮੁੱਢ, ਜਿਹੜਾ ਤੱਤ ਦੀ ਗੱਲ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜਿਹੜਾ ਮੁੱਢ ਬੀਜ ਹੈ ਨਾ, ਮੂਲ ਦਾ ਮਤਲਬ ਬੀਜ ਵੀ ਆਪਾਂ ਕਹਿ ਦਿੰਨੇ ਆ, ਕਿਸੇ ਵੀ ਰੁੱਖ ਦਾ ਬੀਜ। ਚੇਤੇ ਰੱਖਣਾ, ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਬੀਜ ਰੂਪ ਹੈ ਉਹ ਮੂਲ ਮੰਤਰ ਹੈ, ਮੂਲ ਮੰਤਰ। ਇਸ ਕਰਕੇ ਪ੍ਰਾਰੰਭਤਾ ਦੇ ਵਿੱਚ ਵੀ ਆਉਂਦਾ ਹੈ, ਰਾਗ ਦੀ ਪ੍ਰਾਰੰਭਤਾ ਦੇ ਵਿੱਚ ਵੀ ਆਉਂਦਾ ਹੈ। ਹਰ ਇੱਕ ਰਾਗ ਦੀ ਪੰਜ ਸੌ ਤੇ ਤਕਰੀਬਨ ਤੇਤੀ ਵਾਰੀ ਮੂਲ ਮੰਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਪੰਜ ਸੌ ਤੇਤੀ ਵਾਰ। ਮੂਲ ਮੰਤਰ ਦਰਜ ਕਰਨ ਦਾ ਅਰਥ ਪਤਾ ਕੀ ਹੈ? ਮੈਂ ਪਹਿਲਾਂ ਇੱਕ ਦੋ ਵਾਰੀ ਵੈਸੇ ਬੇਨਤੀ ਕਰ ਚੁੱਕਿਆ ਇੱਥੋਂ ਹੀ। ਉਹਦਾ ਅਰਥ ਇਹ ਹੈ ਕਿ ਅੱਗੇ ਜਿਹੜੀ ਬਾਣੀ ਹੁਣ ਚੱਲਣੀ ਹੈ, ਇਹ ਬਾਣੀ ਇਸ ਮੂਲ ਮੰਤਰ ਤੋਂ ਵੱਖ ਨਹੀਂ, ਇਸ ਮੂਲ ਮੰਤਰ ਦੀ ਵਿਆਖਿਆ ਹੀ ਕਰ ਰਹੀ ਹੈ, ਇਹ ਮੂਲ ਮੰਤਰ ਦੀ ਕਸਵੱਟੀ ਦੇ ਉੱਪਰ ਪੂਰੀ ਉਤਰ ਰਹੀ ਹੈ। ਜਿਸ ਤਰ੍ਹਾਂ ਆਪਾਂ ਕਿਸੇ ਚੀਜ਼ ਦੀ ਹੈਡਿੰਗ ਲਿਖਦੇ ਹਾਂ, ਚਲੋ ਹੈਡਿੰਗ ਸ਼ਬਦ ਮੈਂ ਵਰਤ ਲਵਾਂ। ਮੂਲ ਮੰਤਰ ਦਾ ਮਤਲਬ ਹੁੰਦਾ ਹੈ ਕਿ ਆਹ ਜਿਹੜੀ ਹੈਡਿੰਗ ਲਿਖ ਦਿੱਤੀ, ਥੱਲੇ ਵਾਲੀਆਂ ਸਾਰੀਆਂ ਗੱਲਾਂ ਨੇ ਇਹਦੇ ਦੇ ਮੁਤਾਬਕ ਹੀ ਨੇ। ਸਭ ਤੋਂ ਪਹਿਲਾਂ ਸਤਿਗੁਰ ਪਾਤਸ਼ਾਹ ਜੀ ਨੇ ਮੂਲ ਮੰਤਰ ਦਾ ਜਾਪ ਲਿਖਿਆ। ਜਪਜੀ ਸਾਹਿਬ ਦੀ ਪਾਵਨ ਬਾਣੀ ਦੇ ਨਾਲ ਮੂਲ ਮੰਤਰ ਦਾ ਮੈਂ ਜੇ ਕਹਿ ਦੇਵਾਂ ਵੀ ਸਿਰਫ ਵਿਆਖਿਆ ਦਾ ਸੰਬੰਧ ਹੈ, ਇਹ ਬਿਲਕੁਲ ਉਦਾਂ ਹੀ ਹੈ ਜਿੱਦਾਂ ਬਾਕੀ ਬਾਣੀਆਂ ਦਾ ਹੈ।
ਅਸਲ ਦੇ ਵਿੱਚ ਇਸ ਬਾਣੀ ਦਾ ਨਾਮ ਹੈ ਜਪ ਜੀ ਸਾਹਿਬ। ਇਹ ਦੋ ਸ਼ਬਦ ਆਪਾਂ ਸਤਕਾਰ ਵਜੋਂ ਆਪ ਲਾਉਨੇ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਪ ਜੀ ਸਾਹਿਬ ਨਹੀਂ ਲਿਖਿਆ, ਉੱਥੇ ਇਕੱਲਾ ਜਪ ਲਿਖਿਆ। ਜਿਵੇਂ ਆਪਾਂ ਮੂਲ ਮੰਤਰ ਦੀ ਸਮਾਪਤੀ ਹੁੰਦੀ ਹੈ ਤੇ ਉਸ ਤੋਂ ਬਾਅਦ ਹੁੰਦਾ ਜਪ। ਸਤਿਗੁਰ ਪਾਤਸ਼ਾਹ ਜੀ ਨੇ ਪਹਿਲਾਂ ਆਪਾਂ ਮੂਲ ਮੰਤਰ ਦੀ ਵਿਆਖਿਆ ਕਰਦੇ ਹਾਂ। ਸਭ ਤੋਂ ਪਹਿਲਾਂ ਹੁੰਦਾ ਇੱਕ ਓੰਕਾਰ। ਇੱਕ ਜਿਹੜਾ ਸ਼ਬਦ ਹੈ ਨਾ, ਇਹ ਅੱਖਰੀ ਜਿਹਨੂੰ ਆਪਾਂ ਕਹਿ ਦਿੰਦੇ ਆ ਮੈਥ ਦੀ ਭਾਸ਼ਾ ਦੇ ਵਿੱਚ ਕੀ ਉਹਨੂੰ ਕਵਾਂਗੇ, ਅਲਫਾਬੈਟਿਕ ਜਿਹੜੇ ਹੁੰਦੇ ਨੇ ਉਹ ਗਿਣਤੀ ਵਾਲੇ ਨੇ, ਏਕਾ ਹੈ। ਹੁਣ ਉੱਥੇ ਇੱਕ ਇਸ ਤਰ੍ਹਾਂ ਨਹੀਂ ਲਿਖਿਆ ਵੀ ਈੜੀ ਨੂੰ ਸਿਹਾਰੀ ਪਾ ਦਿੱਤੀ ਤੇ ਕੱਕਾ ਲਿਖ ਦਿੱਤਾ ਇੱਕ, ਇਦਾਂ ਨਹੀਂ ਲਿਖਿਆ। ਇੱਕ ਓੰਕਾਰ ਕਦੇ ਵੀ ਇਦਾਂ ਨਹੀਂ ਲਿਖਿਆ ਜਾ ਸਕਦਾ, ਜਾਂ ਉਹਨੂੰ ਕੋਈ ਹਿੰਦੀ ਦੇ ਵਿੱਚ ਆਪਾਂ ਲਿਖ ਦਈਏ, ਨਹੀਂ, ਬਿਲਕੁਲ ਨਹੀਂ। ਉਹ ਗਿਣਤੀ ਵਿੱਚ ਕਿਉਂ ਲਿਖਿਆ ਗਿਆ? ਕਿਉਂਕਿ ਜਿਹੜੀ ਬਾਕੀ ਭਾਸ਼ਾ ਹੁੰਦੀ ਹੈ ਨਾ, ਹੁਣ ਜੇ ਈੜੀ ਨੂੰ ਸਿਹਾਰੀ ਕੱਕਾ ਇੱਕ ਪਾ ਦਿੰਦੇ, ਉਹਦੇ ਵਿਦਵਾਨਾਂ ਨੇ ਬੜੇ ਬੜੇ ਅਰਥ ਕਰ ਦੇਣੇ ਸੀ। ਜੇ ਕਿਸੇ ਵੀ ਭਾਸ਼ਾ ਦੇ ਵਿੱਚ ਲਿਖਿਆ ਜਾਵੇ ਉਹਦੇ ਬੜੇ ਬੜੇ ਅਰਥ ਨਿਕਲਦੇ ਨੇ, ਪਰ ਜਿਹੜੀ ਗਿਣਤੀ ਹੁੰਦੀ ਹੈ ਨਾ, ਗਿਣਤੀ ਤੋਂ ਇੱਕ ਤੋਂ ਦੂਜਾ ਅਰਥ ਨਹੀਂ ਨਿਕਲਦਾ ਕਦੇ। ਇੱਕ ਦਾ ਮਤਲਬ ਇੱਕ ਹੀ ਹੁੰਦਾ ਹੈ ਬਸ, ਦੋ ਦਾ ਮਤਲਬ ਦੋ ਹੀ ਹੁੰਦਾ ਹੈ, ਤਿੰਨ ਦਾ ਮਤਲਬ ਤਿੰਨ ਹੀ ਹੁੰਦਾ, ਉਸ ਦਾ ਹੋਰ ਦੂਜਾ ਕੋਈ ਮਤਲਬ ਨਹੀਂ ਨਿਕਲ ਸਕਦਾ। ਇੱਥੇ ਇੱਕ ਸ਼ਬਦ ਆਇਆ। ਦੂਸਰੀ ਬੇਨਤੀ ਕਰਾਂ, ਇੱਕ ਸ਼ਬਦ ਪ੍ਰਮਾਤਮਾ ਦਾ ਵੀ ਪ੍ਰਤੀਕ ਹੈ। ਕਈ ਵਾਰੀ ਆਪਾਂ ਵੇਖਿਆ ਹੋਣਾ ਜਿਹੜੇ ਸਨਾਤਨ ਮਤ ਦੇ ਕਾਫੀ ਸਾਰੇ ਲੋਕ ਨੇ, ਮੈਂ ਇੱਕ ਜਗ੍ਹਾ ਤੇ ਕਿਸੇ ਪੈਟਰੋਲ ਪੰਪ ਤੇ ਪੈਟਰੋਲ ਪਵਾ ਰਿਹਾ ਸੀ ਤੇ ਉਹਨਾਂ ਨੇ ਜਦੋਂ ਪੈਟਰੋਲ ਪਾਇਆ ਤੇ ਮੈਨੂੰ ਪੈਸੇ ਦਿੱਤੇ, ਤੇ ਉਹ ਜਿਹੜਾ ਸੀ ਨਾ ਕਰਮਚਾਰੀ, ਉਹ ਪੈਸੇ ਗਿਣਨ ਲੱਗਾ, ਨੋਟ ਗਿਣਨ ਲੱਗਾ ਤੇ ਉਹਨੇ ਸ਼ੁਰੂ ਕੀਤਾ ਰਾਮ ਦੋ ਤਿੰਨ ਚਾਰ ਪੰਜ। ਮੈਂ ਇੱਕਦਮ ਰੁਕ ਗਿਆ, ਮੈਂ ਕਿਹਾ ਜੀ ਤੁਸੀਂ ਇਹਨਾਂ ਨੂੰ ਦੁਬਾਰਾ ਗਿਣੋ। ਉਹਨੇ ਫੇਰ ਗਿਣਿਆ ਰਾਮ ਇੱਕ ਦੋ ਤਿੰਨ ਚਾਰ। ਮੈਂ ਕਿਹਾ ਜੀ ਤੁਸੀਂ ਇੱਕ ਕਿਉਂ ਨਹੀਂ ਕਿਹਾ? ਕਹਿਣ ਲੱਗੇ ਰਾਮ ਇੱਕ ਹੀ ਹੈ। ਇੱਕ ਦੀ ਰਾਮ, ਇੱਕ ਦੀ ਜਗ੍ਹਾ ਰਾਮ ਸ਼ਬਦ ਵਰਤ ਲਿਆ। ਭਾਵ ਇੱਕ ਦਾ ਮਤਲਬ ਹੈ ਰੱਬ, ਇੱਕ ਤੋਂ ਦੂਸਰਾ ਨਹੀਂ। ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਪਾਂਧੇ ਕੋਲ ਪੜ੍ਹਨੇ ਭੇਜਿਆ ਗਿਆ ਨਾ, ਉਹਨਾਂ ਨੇ ਵੀ ਫੱਟੀ ਤੇ ਇੱਕ ਲਿਖਿਆ ਸੀ ਅਲਫ। ਉਹ ਚਲੋ ਉਰਦੂ ਭਾਸ਼ਾ ਸੀ, ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਸਭ ਤੋਂ ਪਹਿਲਾਂ ਉਰਦੂ ਸਿੱਖਣ ਲਈ ਭੇਜਿਆ। ਫੱਟੀ ਸਮਝਦੇ ਹੋ ਨਾ, ਲੱਕੜ ਦੀ ਫੱਟੀ, ਉਹਦੇ ਤੇ ਉਹ ਲਾ ਕੇ ਪੋਚਾ ਤੇ ਕਲਮ ਨਾਲ ਲਿਖਦੇ ਸੀ। ਜਿਸ ਵੇਲੇ ਉਸਨੇ ਲਿਖਿਆ ਅਲਫ, ਅਲਫ ਦਾ ਮਤਲਬ ਹੁੰਦਾ ਇੱਕ, ਤੇ ਅਗਲਾ ਅੱਖਰ ਹੁੰਦਾ ਬੋ, ਬੋ ਦਾ ਮਤਲਬ ਹੁੰਦਾ ਦੋ। ਇਹ ਉਰਦੂ ਭਾਸ਼ਾ ਦੀ ਵਿੱਚ ਹੈਗਾ ਇਹ ਸ਼ਬਦ। ਜਿਸ ਵੇਲੇ ਅਲਫ ਲਿਖਿਆ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇੱਕ ਲਿਖਿਆ ਤੇ ਉਹਨਾਂ ਨੇ ਆਖਿਆ ਹੁਣ ਦੋ ਵੀ ਲਿਖ। ਕਹਿਣ ਲੱਗੇ ਜੀ ਦੋ ਦੀ ਲੋੜ ਹੀ ਨਹੀਂ। ਜਦੋਂ ਇੱਕ ਹੀ ਮਿਲ ਗਿਆ ਫਿਰ ਇੱਕ ਦੇ ਵਿੱਚ ਹੀ ਸਾਰਾ ਕੁਝ ਸਮਾ ਗਿਆ। ਤੇ ਸਤਿਗੁਰ ਪਾਤਸ਼ਾਹ ਨੇ ਅੱਗੇ ਊੜਾ ਪਾ ਕੇ, ਇਹ ਊੜਾ ਹੈ ਜਿਹੜਾ ਊੜਾ ਐੜਾ ਆਪਾਂ ਪੜ੍ਹਦੇ ਨਾ, ਊੜਾ ਪਾ ਕੇ ਉੱਪਰ ਇੱਕ ਖੁੱਲੀ ਕਾਰ ਪਾ ਦਿੱਤੀ। ਆਪਾਂ ਊੜਾ ਐੜਾ ਲਿਖਦੇ ਹਾਂ, ਉਹਦੇ ਉੱਪਰ ਖੁੱਲੀ ਕਾਰ ਨਹੀਂ ਪਾਉਂਦੇ।
ਇਹਦੇ ਵਿੱਚ ਸਤਿਗੁਰਾਂ ਨੇ ਊੜਾ ਪਾ ਕੇ ਉੱਪਰ ਖੁੱਲੀ ਕਾਰ ਪਾ ਦਿੱਤੀ ਤੇ ਨਾਲ ਕਹਿ ਦਿੱਤਾ ਇੱਕ ਓੰਕਾਰ। ਹੁਣ ਸਭ ਤੋਂ ਪਹਿਲਾਂ ਇੱਕ ਦੇ ਆਪਾਂ ਅਰਥ ਕੀਤੇ ਨੇ ਵੀ ਇੱਕ ਦਾ ਭਾਵ ਹੈ ਉਹ ਪਰਮਾਤਮਾ ਇੱਕ ਹੈ, ਰੱਬ ਇੱਕ ਹੈ, ਤੇ ਅੱਗੇ ਓੰ, ਹਿੰਦੂ ਸ਼ਬਦ ਆਉਂਦਾ ਹੈ ਓਮ, ਓਮ ਦਾ ਮਤਲਬ ਹੈ ਰੱਬ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਜਿਹੜਾ ਇਸਲਾਮ ਧਰਮ ਹੈ ਉਹਦੇ ਵੀ ਬਹੁਤ ਸਾਰੇ ਪ੍ਰਕਰਨ ਮਿਲਦੇ ਨੇ, ਬਹੁਤ ਸਾਰੀ ਜਿਹੜੀ ਹੈ ਪ੍ਰਭਾਵ ਦਿਸਦਾ ਹੈ। ਸਨਾਤਨ ਮਤ ਦਾ ਵੀ ਬਹੁਤ ਜ਼ਿਆਦਾ ਪ੍ਰਭਾਵ ਗੁਰੂ ਗ੍ਰੰਥ ਸਾਹਿਬ 'ਚ ਦਿਖਦਾ ਹੈ। ਇਹਦੇ ਵਿੱਚ ਇਹਨਾਂ ਨੇ ਇਹ ਕੋਈ ਬੰਦਿਸ਼ ਰੱਖੀ ਨਹੀਂ ਵੀ ਇਹ ਇਕੱਲੇ ਸਿੱਖ ਸਿੱਖਾਂ ਵਾਸਤੇ ਹੀ ਹੈ ਤੇ ਇਹਦੇ ਵਿੱਚ ਸਿੱਖਾਂ ਦੀ ਮੈਂ ਬਾਣੀ ਪਾਉਣੀ ਹੈ, ਪੰਜਾਬੀ ਬਾਣੀ ਪਾਉਣੀ ਹੈ। ਚੇਤੇ ਰੱਖਣਾ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਸਲਾਮਿਕ ਮਹਾਂਪੁਰਸ਼ਾਂ ਦੀ, ਭਗਤ ਫਰੀਦ ਵਰਗਿਆਂ ਦੀ ਬਾਣੀ ਵੀ ਦਰਜ ਹੈ ਤੇ ਹਿੰਦੂ ਮਹਾਂਪੁਰਸ਼ਾਂ ਦੀ ਕਬੀਰ ਵਰਗਿਆਂ ਦੀ ਬਾਣੀ ਵੀ ਦਰਜ ਹੈ। ਉਹਨਾਂ ਨੇ ਬਿਲਕੁਲ ਇਹ ਇਹ ਵਿਤਕਰਾ ਬਿਲਕੁਲ ਹੀ ਨਹੀਂ ਰੱਖਿਆ ਜਾਤ ਪਾਤ ਵਾਲਾ। ਇਸੇ ਕਰਕੇ ਤੇ ਕਹਿੰਦੇ ਨੇ ਸਭੇ ਸਾਝੀ ਵਾਲ ਸਦਾਇਨ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਕਹਿਣ ਲੱਗੇ ਇਹ ਗ੍ਰੰਥ ਕਦੇ ਵੀ ਕਿਸੇ ਇੱਕ ਧਰਮ ਫਿਰਕੇ ਦਾ ਨਹੀਂ ਹੁੰਦਾ, ਇਹ ਤਾਂ ਭਾਈ ਸਾਰੀ ਦੁਨੀਆ ਦਾ, ਸਾਰੀ ਮਨੁੱਖਤਾ ਦਾ ਸਾਂਝਾ ਹੁੰਦਾ ਹੈ। ਇੱਕ ਓੰਕਾਰ, ਓੰਕਾਰ ਕਾਰ ਦਾ ਮਤਲਬ ਹੁੰਦਾ ਹੈ ਕਿ ਜਿਸ ਤਰ੍ਹਾਂ ਲੀਕ ਵਾਹੁਣੀ, ਕਾਰ ਦਾ ਮਤਲਬ ਚੁਰ ਚੌਗਿਰਦ ਹਮਾਰੇ RAM ਕਾਰ ਦੁੱਖ ਲੱਗੇ ਨਾ ਭਾਈ। ਚੌਗਿਰਦ ਹਮਾਰੇ RAM ਕਾਰ, ਰਾਮ ਦੇ ਇੱਕ ਲੀਕ ਕਹਿੰਦੇ ਸਾਡੇ ਚਾਰ ਚਫੇਰੇ ਲੱਗੀ ਹੋਈ ਹੈ, ਦੁੱਖ ਲੱਗੇ ਨਾ ਭਾਈ। ਕਹਿਣ ਲੱਗੇ ਹੁਣ ਕੋਈ ਦੁੱਖ ਨਜ਼ਦੀਕ ਨਹੀਂ ਆ ਸਕਦਾ। ਇੱਕ ਓੰਕਾਰ, ਪਰਮਾਤਮਾ ਇੱਕ ਹੈ ਤੇ ਕਾਰ ਦਾ ਮਤਲਬ ਹੈ ਉਹ ਸਾਰਿਆਂ ਵਿੱਚ ਸਮਾਇਆ ਹੋਇਆ ਹੈ। ਉਹ ਅਨੇਕ ਹੁੰਦੇ ਇੱਕ ਹੈ, ਪਰ ਇੱਕ ਹੁੰਦੇ ਹੋਏ ਵੀ ਅਨੇਕਾਂ ਦੇ ਵਿੱਚ ਸਮਾਇਆ ਹੋਇਆ ਹੈ। ਇੱਕ ਆਪਾਂ ਜਾਪ ਸਾਹਿਬ ਦੇ ਵਿੱਚ ਪੰਕਤੀ ਪੜ੍ਹਦੇ ਨਾ, ਅਨੇਕ ਹੈ ਫਿਰ ਏਕ ਹੈ। ਉਹ ਕਹਿਣ ਲੱਗੇ ਹੈ ਸਾਰਿਆਂ ਦੇ ਵਿੱਚ ਹੀ, ਪਰ ਹੈ ਅਨੇਕ ਹੁੰਦੇ ਹੋਏ ਵੀ ਇੱਕ ਹੈ। ਇਹ ਭਾਵ ਭਾਵ ਕਿੱਦਾਂ ਹੈ? ਜਿਸ ਤਰ੍ਹਾਂ ਫਰਜ਼ ਕਰੋ ਸੌ ਘੜੇ ਪਾਣੀ ਦੇ ਭਰ ਕੇ ਰੱਖ ਦਈਏ, ਸੌ ਘੜੇ, ਤੇ ਉੱਪਰ ਉਹਨਾਂ ਦੇ ਚੰਦਰਮਾ, ਰਾਤ ਨੂੰ ਚੰਦਰਮਾ ਨਿਕਲੇ, ਅਸਮਾਨ ਵੱਲ ਵੇਖਾਂਗੇ ਤੇ ਚੰਦ ਇੱਕ ਦਿਖੇਗਾ, ਤੇ ਜੇ ਥੱਲੇ ਪਾਣੀ ਦੇ ਵਿੱਚ ਦੀ ਵੇਖਾਂਗੇ ਤੇ ਸੌ ਘੜਿਆਂ ਦੇ ਵਿੱਚ ਸੌ ਚੰਦ ਦਿਸਣਗੇ। ਸੌ ਦੇ ਸੌ ਵਿੱਚ ਚੰਦ ਦੀ ਮੌਜੂਦਗੀ ਦਿਸੇਗੀ ਤੇ ਉਹ ਸੌ ਚੰਦ ਨਹੀਂ ਬਣ ਜਾਂਦੇ, ਲੇਕਿਨ ਜਦੋਂ ਤਾਂਹ ਨੂੰ ਦੇਖਾਂਗੇ ਤੇ ਚੰਦ ਇੱਕ ਹੋਏਗਾ। ਮੈਂ ਥੋੜਾ ਜਿਹਾ ਇਸ ਕਰਕੇ ਖੋਲ ਕੇ, ਕਿਉਂਕਿ ਇੱਕ ਓੰਕਾਰ ਦੀ ਵਿਆਖਿਆ ਸੰਤ ਸਿੰਘ ਮਸਕੀਨ ਜੀ ਨੇ ਕੱਲਿਆਂ ਨੇ ਹੀ ਸਵਾ ਮਹੀਨਾ ਕੀਤੀ ਸੀ। ਬਹੁਤ ਵੱਡੀ ਵਿਆਖਿਆ ਇਸ ਦੀ, ਕਿਤਨੀਆਂ ਮਰਜ਼ੀ ਗੁਰਬਾਣੀ ਦੀਆਂ ਪੰਕਤੀਆਂ ਲਾ ਲਾ ਕੇ ਅੱਗੇ ਪ੍ਰਕਰਨ ਕਰ ਕਰਕੇ ਆਪਾਂ ਜਿੰਨਾ ਮਰਜ਼ੀ ਖੋਲ ਸਕਦੇ ਹਾਂ। ਇੱਕ ਓੰਕਾਰ, ਇਹਦਾ ਮਤਲਬ ਹੈ ਪਰਮਾਤਮਾ ਇੱਕ ਹੈ ਤੇ ਉਹ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ।
ਇਸ ਤੋਂ ਅਗਲਾ ਬਚਨ ਹੈ ਸਤ ਨਾਮ। ਉਸ ਦਾ ਨਾਮ ਸਤ ਹੈ। ਮੈਂ ਅੱਗੇ ਵੀ ਬੇਨਤੀ ਕੀਤੀ ਸੀ ਕਿ ਸੱਤ ਜਾਂ ਸੱਚ ਦਾ ਮਤਲਬ ਹੁੰਦਾ ਹੈ ਰੱਬ, ਪਰਮਾਤਮਾ। ਇੱਕ ਦਾ ਮਤਲਬ ਵੀ ਰੱਬ ਹੀ ਹੁੰਦਾ ਹੈ, ਸੱਚ ਦਾ ਮਤਲਬ ਵੀ ਰੱਬ ਹੀ ਹੁੰਦਾ ਹੈ। ਆਦ ਸੱਚ ਜੁਗਾਦ ਸੱਚ। ਇੱਕ ਤੇ ਆਪਾਂ ਵੈਸੇ ਬੋਲਬਾਣੀ 'ਚ ਕਹਿੰਦੇ ਆ ਕਿ ਆਹ ਗੱਲ ਸੱਚ ਹੈ ਜਾਂ ਝੂਠ ਹੈ, ਉਹ ਤੇ ਆਪਣੀ ਇੱਕ ਦੁਨਿਆਵੀ ਗੱਲ ਹੋ ਗਈ। ਜਦੋਂ ਸੱਚ ਅਧਿਆਤਮਿਕ ਤੌਰ ਤੇ ਉਹਦੇ ਆਪਾਂ ਅਰਥ ਕਰਾਂਗੇ ਤੇ ਸੱਚ ਦਾ ਮਤਲਬ ਬਣੇਗਾ ਰੱਬ। ਸਤ ਨਾਮ, ਉਸ ਦਾ ਨਾਮ ਸੱਚ ਹੈ। ਨਾਮ ਦਾ ਮਤਲਬ ਹੁੰਦਾ ਹੈ ਹੋਂਦ। ਕਹਿੰਦੇ ਨਹੀਂ ਫਲਾਣੇ ਬੰਦੇ ਦਾ ਨਾਮ ਰਹਿ ਗਿਆ ਜੀ। ਨਾਮ ਰਹਿਣ ਦਾ ਮਤਲਬ ਇਹ ਥੋੜ੍ਹੀ ਹੁੰਦਾ ਵੀ ਉਹਦਾ ਕਾਗਜ਼ਾਂ 'ਚ ਵੀ ਫਲਾਨਾ ਸਿੰਘ, ਨਹੀਂ, ਉਸ ਦੀ ਹੋਂਦ ਰਹਿ ਗਈ। ਜਦੋਂ ਕੋਈ ਕਿਸੇ ਬੰਦੇ ਦੀ ਅੱਗੇ ਪੀੜ੍ਹੀ ਚੱਲਦੀ ਹੈ, ਅੱਗੇ ਪੁੱਤ ਪੋਤੇ ਪੜੋਤੇ ਹੁੰਦੇ ਨੇ, ਆਪਾਂ ਕਹਿ ਦਿੰਦੇ ਹਾਂ ਫਲਾਣੇ ਬੰਦੇ ਦਾ ਨਾਮ ਰਹਿ ਗਿਆ। ਜੇ ਕਿਸੇ ਦਾ ਬੱਚਾ ਨਾ ਹੋਵੇ ਤੇ ਆਪਾਂ ਕਹਿੰਦੇ ਜੀ ਇਸ ਦਾ ਤੇ ਨਾਮ ਲੈਣ ਵਾਲੇ ਕੋਈ ਨਹੀਂ ਰਹਿਣਾ, ਇਸ ਦਾ ਨਾਮ ਹੀ ਨਹੀਂ ਰਹਿਣਾ। ਨਾਮ ਦਾ ਮਤਲਬ ਕੇਵਲ ਅੱਖਰ ਨਹੀਂ, ਕਿਸੇ ਨੂੰ ਸੰਬੋਧਨ ਕਰਨ ਵਾਲਾ ਨਾਮ ਨਹੀਂ। ਨਾਮ ਦਾ ਮਤਲਬ ਹੈ ਹੋਂਦ, ਜਿਹੜੀ ਇਹ ਸਾਡੀ ਹੋਂਦ ਹੈ ਵੀ ਅਸੀਂ ਹੈਗੇ ਹਾਂ। ਕਹਿਣ ਲੱਗੇ ਉਹ ਉਸ ਦਾ ਪਰਮਾਤਮਾ ਹੋਂਦ ਵਾਲਾ ਹੈ। ਸਭ ਤੋਂ ਪਹਿਲਾਂ ਤੇ ਆਪਾਂ ਇਹ ਕਹਿੰਦੇ ਹਾਂ ਵੀ ਖਰੇ ਰੱਬ ਹੈਗਾ ਕਿ ਨਹੀਂ। ਸਤਿਗੁਰਾਂ ਨੇ ਪਹਿਲਾ ਅੱਖਰ ਹੀ ਇਹ ਲਿਖ ਦਿੱਤਾ, ਕਹਿਣ ਲੱਗੇ ਸਤਨਾਮ, ਉਹ ਹੈਗਾ ਭਾਈ, ਉਹਦੀ ਹੋਂਦ ਹੈਗੀ ਆ, ਮੰਨ ਲਓ। ਕੋਈ ਨਾ ਮੰਨੇ ਨਾ ਮੰਨੇ, ਲੇਕਿਨ ਗੁਰਬਾਣੀ ਮੰਨਣ ਤੇ ਵਿਸ਼ਵਾਸ ਚੱਲ ਚੱਲਦੀ ਹੈ। ਪਹਿਲਾ ਅੱਖਰ ਹੀ ਇਹ ਕਹਿ ਦਿੱਤਾ ਵੀ ਭਾਈ ਅਗਲੀਆਂ ਗੱਲਾਂ ਤਾਂ ਬਾਅਦ ਚ ਕਰਾਂਗੇ, ਪਹਿਲਾਂ ਇਹ ਗੱਲ ਆਪਣੇ ਜ਼ਿਹਨ 'ਚ ਬਿਠਾ ਲਓ ਵੀ ਰੱਬ ਹੈਗਾ। ਉਸ ਤੋਂ ਅਗਲਾ ਬਚਨ ਕਰਤਾ। ਕਰਤਾ ਦਾ ਸ਼ਬਦ ਦਾ ਮਤਲਬ ਸਮਝਦੇ ਆ ਕਰਨ ਵਾਲਾ, ਕਿਸੇ ਚੀਜ਼ ਨੂੰ ਬਣਾਉਣ ਵਾਲਾ, ਜਿਸ ਜਿਹੜਾ ਖੁਦ ਕਰਨ ਵਾਲਾ ਹੋਵੇ, ਜੇ ਕ੍ਰੀਏਟਰ, ਕਿਸੇ ਚੀਜ਼ ਦਾ ਨਿਰਮਾਤਾ। ਹਰ ਇੱਕ ਵਸਤੂ ਦਾ ਨਿਰਮਾਤਾ, ਹਰ ਇੱਕ ਵਸਤੂ ਦਾ ਕ੍ਰੀਏਟਰ ਉਹ ਪਰਮਾਤਮਾ ਰੱਬ ਆਪ ਹੈ। ਉਸਨੇ ਵਿਧੀ ਇੱਦਾਂ ਦੀਆਂ ਬਣਾਈਆਂ ਨੇ, ਵਿੱਚ ਵਰਤ ਕੇ ਆਪ ਉਹ ਪਦਾਰਥਾਂ ਦਾ ਨਿਰਮਾਣ ਕਰਦਾ। ਢਾਹੇ ਢਹੇ ਉਸਾਰੇ ਆਪੇ, ਹੁਕਮ ਸਵਾਰਨ ਹਾਰੋ। ਉਹ ਢਾਹ ਵੀ ਦਿੰਦਾ, ਢਾਹ ਕੇ ਬਣਾ ਵੀ ਦਿੰਦਾ, ਢੱਠਿਆਂ ਨੂੰ ਬਣਾਉਂਦਾ ਵੀ ਹੈ ਤੇ ਬਣਿਆਂ ਨੂੰ ਢਾਉਂਦਾ ਵੀ ਹੈ। ਇਹ ਪਰਮਾਤਮਾ ਦੀ ਲੀਲਾ ਹੈ, ਇਹ ਉਸ ਦਾ ਕੰਮ ਹੈ। ਕਹਿਣ ਲੱਗੇ ਇੱਕ ਓੰਕਾਰ ਸਤਿਨਾਮ ਕਰਤਾ, ਕਰਤਾ ਪਰਮਾਤਮਾ ਆਪ ਹੈ, ਉਹੀ ਕਰਨ ਕਰਾਉਣ ਵਾਲਾ ਹੈ। ਤੇ ਇਸ ਤੋਂ ਅੱਗੇ ਹੈ ਪੁਰਖ। ਜਿਹੜਾ ਪੁਰਖ ਸ਼ਬਦ ਹੈ ਇਹ ਸੰਸਕ੍ਰਿਤ ਦੇ ਵਿੱਚ ਉਤਪੱਤੀ ਵਿਉਤਪੱਤੀ ਅਨੁਸਾਰ ਇਸ ਲਫ਼ਜ਼ ਦਾ ਅਰਥ ਇਉਂ ਕੀਤਾ ਹੈ ਕਿ ਪੁਰ ਸ਼ੇਤੇ ਇਤ ਪੁਰਸ਼ੈ, ਭਾਵ ਜੋ ਸਰੀਰ ਵਿੱਚ ਲੇਟਿਆ ਹੋਇਆ ਹੈ। ਸੰਸਕ੍ਰਿਤ ਵਿੱਚ ਆਮ ਪ੍ਰਚਲਿਤ ਅਰਥ ਹੈ ਮਨੁੱਖ, ਪਰ ਇੱਥੇ ਪੁਰਖ ਕਿਉਂਕਿ ਅੱਡ ਅੱਡ ਧਰਮਾਂ ਦੇ ਵਿੱਚ, ਅੱਡ ਅੱਡ ਧਰਮ ਗ੍ਰੰਥਾਂ ਦੇ ਵਿੱਚ ਪੁਰਖ ਸ਼ਬਦ ਦੇ ਬੜੇ ਅਰਥ ਕੀਤੇ ਗਏ ਨੇ, ਗਹਿਰੇ ਅਰਥ ਕੀਤੇ ਗਏ ਨੇ। ਪਰ ਚਲੋ ਆਪਾਂ ਫਿਰ ਵੀ ਕੋਸ਼ਿਸ਼ ਕਰਦੇ ਹਾਂ ਵੀ ਪੁਰਖ ਸ਼ਬਦ ਉਹ ਪ੍ਰਮਾਤਮਾ ਆਪ ਹੈ। ਆਪਾਂ ਬਾਰਾਂ ਮਾਹਾਂ ਦਾ ਜਾਪ ਕਰਦੇ ਹਾਂ ਨਾ, ਜਦੋਂ ਮਹੀਨੇ ਵਾਲੇ ਦਿਨ, ਸੰਗਰਾਂਦ ਵਾਲੇ ਦਿਨ ਬਾਰਾਂ ਮਾਹਾਂ ਦੇ ਪਾਠ ਕੀਤੇ ਜਾਂਦੇ ਨੇ। ਬਾਰਾਂ ਦੇ ਬਾਰਾਂ ਮਹੀਨਿਆਂ ਦੇ ਵਿੱਚ ਜਿਹੜੀ ਉਹ ਵਿਆਖਿਆ ਕੀਤੀ ਹੈ ਨਾ, ਸਮਝਾਉਣਾ ਕੀਤਾ, ਉਹਦੇ ਵਿੱਚ ਪਤਾ ਇੱਕ ਪਤੀ ਪਤਨੀ ਦੇ ਰਿਸ਼ਤੇ ਦੇ ਰਾਹੀਂ ਸਮਝਾਉਣਾ ਕੀਤਾ ਹੈ। ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਸਾਰੀ ਦੁਨੀਆ ਦੇ ਜੀਵ ਪਤਨੀ ਨੇ, ਇਸਤਰੀ ਰੂਪ ਨੇ, ਤੇ ਪਰਮਾਤਮਾ ਪਤੀ ਕੇਵਲ ਉਹ ਪਰਮਾਤਮਾ ਆਪ ਹੈ। ਆਪਾਂ ਸਾਰੇ ਹੀ, ਚਾਹੇ ਕੋਈ ਇੱਥੇ ਮੇਲ ਹੈ, ਫੀਮੇਲ ਇਕੱਲੀ ਨਹੀਂ, ਮੇਲ ਵੀ, ਜਿਹੜੇ ਮਨੁੱਖ ਵੀ ਨੇ, ਇਨਸਾਨ ਵੀ ਨੇ, ਪਰਮਾਤਮਾ ਦੇ ਸਾਹਮਣੇ ਉਹ ਸਾਰੇ ਇਸਤਰੀ ਰੂਪ ਨੇ ਤੇ ਉਹ ਪਰਮਾਤਮਾ ਪਤੀ ਆਪ ਆਪ ਪੁਰਖ ਰੂਪ ਹੈ। ਇੱਥੇ ਪੁਰਖ ਦਾ ਮਤਲਬ ਆਪਾਂ ਇਹ ਵੀ ਲੈ ਸਕਦੇ ਹਾਂ। ਸਤਿਗੁਰਾਂ ਨੇ ਫਰਮਾਨ ਕੀਤਾ, ਕਰਤਾ ਪੁਰਖ ਨਿਰਭਉ, ਉਹਨੂੰ ਕਿਸੇ ਦਾ ਡਰ ਨਹੀਂ। ਹੁਣ ਭੈ ਵੀ ਬੜੇ ਤਰ੍ਹਾਂ ਦੇ ਨੇ, ਮੌਤ ਦਾ ਡਰ ਹੁੰਦਾ ਹੈ, ਆਉਣ ਵਾਲੇ ਸਮੇਂ ਦਾ ਡਰ ਹੁੰਦਾ ਹੈ, ਭੈ ਬੜੇ ਤਰ੍ਹਾਂ ਦੇ ਨੇ। ਚੇਤੇ ਰੱਖਣਾ, ਇੱਕ ਭੈ ਤੋਂ ਰਹਿਤ ਜਿਹਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ, ਉਹ ਪਰਮਾਤਮਾ ਰੱਬ ਆਪ ਹੈ। ਉਸ ਤੋਂ ਇਲਾਵਾ ਹਰ ਇੱਕ ਨੂੰ ਡਰ ਹੈ, ਚਾਹੇ ਕੋਈ ਅੱਜ ਕਿੱਡੇ ਵੀ ਅਹੁਦੇ ਤੇ ਬੈਠਾ ਹੋਵੇ ਨਾ, ਜਿਹਨੂੰ ਕਹਿ ਦਈਏ ਵੀ ਤੈਨੂੰ ਡਰ ਹੈ ਨਹੀਂ ਕਿਸੇ ਚੀਜ਼ ਦਾ, ਘੱਟੋ ਘੱਟ ਮੌਤ ਦਾ ਡਰ ਤੇ ਸਭ ਨੂੰ ਹੀ ਹੈ। ਡਰ ਤੋਂ ਬਿਨਾਂ ਕੋਈ ਵੀ ਜੀਵ ਧਰਤੀ ਦਾ ਨਹੀਂ ਹੈ। ਆਉਣ ਵਾਲੇ ਟਾਈਮ ਦਾ ਡਰ, ਆਹ ਨਾ ਹੋ ਜੇ, ਉਹ ਨਾ ਹੋ ਜੇ। ਨਿਰਭਉ, ਡਰ ਤੋਂ ਰਹਿਤ ਕੇਵਲ ਪ੍ਰਮਾਤਮਾ ਆਪ ਹੈ। ਨਿਰਵੈਰ, ਵੈਰ ਤੋਂ ਰਹਿਤ ਵੀ ਆਪ ਹੈ। ਹੁਣ ਵੈਰ ਤੋਂ ਰਹਿਤ ਆਪਾਂ ਕਹਿ ਦਿੰਦੇ ਆ ਜੀ, ਦੇਖੋ ਇੱਕ ਜਿਹੜਾ ਸ਼ੇਰ ਨੇ ਇੱਕ ਹਿਰਨ ਨੂੰ ਮਾਰ ਦਿੱਤਾ, ਇਹ ਤਾਂ ਪਾਪ ਹੋ ਗਿਆ, ਤੇ ਰੱਬ ਨੇ ਦੇਖੋ ਜੀ ਹਿਰਨ ਨੂੰ ਜਿਹੜਾ ਇੰਨਾ ਕਮਜ਼ੋਰ ਕਿਉਂ ਬਣਾਤਾ ਤੇ ਸ਼ੇਰ ਦੀ ਬਿਰਤੀ ਇਦਾਂ ਦੀ ਕਿਉਂ ਬਣਾਤੀ। ਚੇਤੇ ਰੱਖਣਾ, ਨਾ ਤਾਂ ਰੱਬ ਦਾ ਉਸ ਸ਼ੇਰ ਨਾਲ ਕੋਈ ਹੇਤ ਹੈ, ਪਿਆਰ ਜ਼ਿਆਦਾ ਹੈ ਵੀ ਉਹਨੂੰ ਜ਼ਿਆਦਾ ਪਿਆਰ ਕਰਦੇ ਨੇ ਤੇ ਹਿਰਨ ਨੂੰ ਘੱਟ ਕਰਦੇ ਨੇ, ਤੇ ਨਾ ਹੀ ਉਹ ਹਿਰਨ ਦੇ ਨਾਲ ਕਿਸੇ ਤਰ੍ਹਾਂ ਦਾ ਵੈਰ ਹੈ। ਉਹ ਇੱਕ ਪ੍ਰਕਿਰਤੀ ਨੂੰ ਤੋਰਨ ਦਾ ਪ੍ਰਮਾਤਮਾ ਦਾ ਇੱਕ ਤਰੀਕਾ ਹੈ ਵੀ ਅੱਗੇ ਕਿੱਦਾਂ ਧਰਤੀ ਨੂੰ ਤੋਰਨਾ ਹੈ। ਸ਼ੇਰ ਵੀ ਜ਼ਰੂਰੀ ਨੇ, ਮਾਸਾਹਾਰੀ ਜੀਵ ਵੀ ਜ਼ਰੂਰੀ ਨੇ, ਸ਼ਾਕਾਹਾਰੀ ਜੀਵ ਜੀਵ ਵੀ ਜ਼ਰੂਰੀ ਨੇ। ਸਤਿਗੁਰਾਂ ਨੇ ਫਰਮਾਨ ਕੀਤਾ ਨਿਰਵੈਰ, ਬਿਲਕੁਲ ਨਹੀਂ ਸੋਚਣਾ ਵੀ ਉਹ ਰੱਬ ਦਾ ਕਿਸੇ ਨਾਲ ਕੋਈ ਵੈਰ ਹੋ ਸਕਦਾ ਹੈ, ਕੋਈ ਵਿਰੋਧਤਾ ਹੋ ਸਕਦੀ ਹੈ। ਕਈ ਵਾਰੀ ਆਪਾਂ ਵੀ ਰੱਬ ਦਾ ਮੇਰੇ ਨਾਲ ਖਰੇ ਕੀ ਵੈਰ ਹੈ ਜੀ, ਆਪਾਂ ਕਹਿ ਦਿੰਦੇ ਹਾਂ। ਕਈ ਵਾਰੀ ਘਰਾਂ 'ਚ ਸੌ ਗੱਲਾਂ ਹੋ ਜਾਂਦੀਆਂ। ਚੇਤੇ ਰੱਖਣਾ, ਰੱਬ ਦਾ ਕਿਸੇ ਨਾਲ ਕੋਈ ਵੈਰ ਨਹੀਂ। ਇਨਸਾਨ ਬੰਦੇ ਦੇ ਅੰਦਰ ਹੋ ਜਾਂਦਾ ਹੈ, ਪਰ ਬਾਣੀ ਕਹਿੰਦੀ ਹੈ ਕਿ ਜੇ ਬਾਣੀ ਦੇ ਲੜ ਬੰਦਾ ਲੱਗਿਆ ਰਵੇ ਨਾ, ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਨਾ ਕੋਈ ਵੈਰੀ ਰਹਿਣਾ ਤੇ ਨਾ ਕੋਈ ਬੇਗਾਨਾ ਰਹਿਣਾ। ਫਿਰ ਕੀ ਹੋ ਜਾਏਗਾ ਜੀ? ਉਰ ਧਾਰੇ ਜੋ ਅੰਤਰਨਾਮ, ਸਰਬ ਮੈਂ ਪੇਖੈ ਭਗਵਾਨ, ਸਾਰਿਆਂ 'ਚ ਹੀ ਰੱਬ ਦਿਸਣ ਲੱਗ ਜਾਣਾ।
ਇੱਥੇ ਫਰਮਾਨ ਕੀਤਾ ਨਿਰਵੈਰ, ਵੈਰ ਤੋਂ ਰਹਿਤ ਹੈ ਉਹ ਪ੍ਰਮਾਤਮਾ। ਅਗਲਾ ਬਚਨ ਹੈ ਅਕਾਲ। ਕਾਲ ਤੋਂ ਅਗੇਤਰ ਐੜਾ ਸ਼ਬਦ ਆਇਆ, ਐ ਕਾਲ। ਕਾਲ ਦਾ ਮਤਲਬ ਟਾਈਮ ਵੀ ਮੰਨਦੇ ਆ, ਕਾਲ ਦਾ ਮਤਲਬ ਮੌਤ ਵੀ ਮੰਨਦੇ ਆ। ਨਾ ਤਾਂ ਟਾਈਮ ਦਾ ਇਸ ਇਹਨਾਂ ਤੇ ਕੋਈ ਅਸਰ ਹੈ, ਕਿਉਂਕਿ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਉਹ ਤੇ ਜੁਗਾਂ ਤੋਂ ਮੁੱਢ ਤੋਂ ਲੈ ਕੇ ਅਖੀਰ ਤੱਕ ਹੈ, ਦੋਹਾਂ ਸਿਰਿਆਂ ਕਾ ਆਪ ਸੁਆਮੀ, ਆਦ ਦਾ ਵੀ ਤੇ ਅੰਤ ਦਾ ਵੀ, ਖੇਲੈ ਵਿਗਸੈ ਅੰਤਰਜਾਮੀ। ਫਰਮਾਨ ਕਰ ਦਿੱਤਾ ਜਿਹੜਾ ਜਿਸ ਤੇ ਨਾ ਤਾਂ ਟਾਈਮ ਦਾ ਕੋਈ ਅਸਰ ਹੋਵੇ ਤੇ ਨਾ ਮੌਤ ਦਾ ਅਸਰ ਹੋਵੇ, ਕਿਉਂਕਿ ਮਰਨ ਜਨਮ ਮੌਤ ਤੋਂ ਪਰਮਾਤਮਾ ਰਹਿਤ ਹੈ। ਕਹਿਣ ਲੱਗੇ ਅਕਾਲ, ਉਸ ਦਾ ਕੋਈ ਕਾਲ ਨਹੀਂ, ਜੋ ਕਾਲ ਤੋਂ ਰਹਿਤ ਹੈ ਉਹ ਕੇਵਲ ਪਰਮਾਤਮਾ। ਜਿੰਨੇ ਵੀ ਅੱਖਰ ਬੋਲੇ ਜਾਣੇ ਨੇ ਨਾ, ਇਹ ਪਰਮਾਤਮਾ ਦੀ, ਉਸ ਰੱਬ ਦੀ ਪਰਿਭਾਸ਼ਾ ਹੈ, ਡੈਫੀਨੇਸ਼ਨ ਹੈ ਵੀ ਉਹ ਪਰਮਾਤਮਾ ਰੱਬ ਕਿੱਦਾਂ ਦਾ ਹੈ। ਜੇ ਜਿਹੜਾ ਨਿਰਵੈਰ ਹੋਵੇ, ਜਿਹੜਾ ਨਿਰਭਉ ਹੋਵੇ, ਅਕਾਲ ਹੋਵੇ। ਤੇ ਅਗਲਾ ਬਚਨ ਆਉਂਦਾ ਹੈ ਮੂਰਤ। ਮੂਰਤ ਸ਼ਬਦ ਜਿਸ ਤਰ੍ਹਾਂ ਇੱਕ ਮੂਰਤ ਹੁੰਦਾ, ਮੂਰਤ ਹੁੰਦੀ ਹੈ ਇੱਕ ਮੂਰਤੀ, ਜਿਸ ਨੂੰ ਮੂਰਤੀ ਸ਼ਬਦ ਵੀ ਆਪਾਂ ਵਰਤਦੇ ਹਾਂ। ਜੋ ਕੁਝ ਵੀ ਦਿਖਾਈ ਦੇ ਰਿਹਾ ਦ੍ਰਿਸ਼ਟਮਾਨ, ਸਭ ਪਰਮਾਤਮਾ ਦੀਆਂ ਮੂਰਤਾਂ ਨੇ, ਚਾਹੇ ਉਹ ਕੋਈ ਜੀਵ ਹੈ, ਸਜੀਵ ਜਾਂ ਨਿਰਜੀਵ, ਹਰ ਇੱਕ ਉਸ ਪਰਮਾਤਮਾ ਦਾ ਸਰੂਪ ਹੈ। ਅਜੂਨੀ, ਜੂਨਾਂ ਤੋਂ ਰਹਿਤ, ਇੱਥੇ ਵੀ ਐੜਾ ਅਗੇਤਰ ਆਇਆ, ਜੂਨਾਂ ਤੋਂ ਰਹਿਤ, ਜਨਮ ਮਰਨ ਦੇ ਵਿੱਚ ਉਹ ਨਹੀਂ ਆਉਂਦਾ। ਕੋਈ ਇਹ ਨਹੀਂ ਕਿ ਰੱਬ ਦਾ ਜਨਮ ਹੁੰਦਾ ਕਦੇ ਨਹੀਂ, ਉਹ ਇੱਕ ਐਨਰਜੀ ਹੈ, ਇੱਕ ਆਤਮਾ ਹੈ, ਇੱਕ ਸ਼ਕਤੀ ਹੈ, ਇੱਕ ਜੋਤ ਹੈ ਜਿਹੜੀ ਸਰੀਰ ਦੇ ਵਿੱਚ ਵਰਤਦੀ ਹੈ ਤੇ ਸਰੀਰ ਚੱਲੀ ਫਿਰੀ ਜਾਂਦਾ ਹੈ। ਇਹ ਸਰੀਰ ਦੇ ਵਿੱਚੋਂ ਨਿਕਲ ਜਾਂਦੀ ਹੈ ਤੇ ਇਹ ਸਰੀਰ ਢੇਰੀ ਹੋ ਜਾਂਦਾ ਹੈ, ਜਿਹਨੂੰ ਆ ਸਾਇੰਸ ਦੇ ਵਿੱਚ ਕਹਿ ਦਿੰਦੇ ਆ ਐਨਰਜੀ ਇੱਕ ਰੂਪ ਤੋਂ ਦੂਜੇ ਦੇ ਵਿੱਚ ਕਨਵਰਟ ਹੋ ਗਈ ਜੀ। ਐਨਰਜੀ ਕਦੇ ਖਤਮ ਨਹੀਂ ਹੁੰਦੀ, ਉਹ ਇੱਕ ਰੂਪ ਤੋਂ ਦੂਜੇ ਰੂਪ 'ਚ ਬਦਲਦੀ ਹੈ ਸਿਰਫ। ਸਾਇੰਸ ਵਿਆਖਿਆ ਕਰਦੀ ਹੈ ਗੁਰਬਾਣੀ ਦੀ। ਸਾਇੰਸ ਤੇ ਗੁਰਬਾਣੀ ਕੋਈ ਵਿਰੋਧੀ ਨਹੀਂ ਆਪਸ 'ਚ, ਬਲਕਿ ਸਾਇੰਸ ਜਿੰਨੀ ਗੁਰਬਾਣੀ ਦੀ ਵਿਆਖਿਆ ਸਾਇੰਸ ਦੇ ਸਹਾਰੇ ਕੀਤੀ ਜਾ ਸਕਦੀ ਹੈ, ਇੰਨੀ ਮੈਨੂੰ ਲੱਗਦਾ ਕਿ ਇਕੱਲੀ ਬਿਨਾਂ ਸਾਇੰਸ ਤੋਂ ਬਹੁਤ ਔਖੀ ਹੋ ਜਾਏਗੀ, ਜਿੰਨਾ ਬੰਦਾ ਜਾਣਕਾਰ ਹੋਏਗਾ ਸਾਇੰਸ ਦਾ। ਸੈਭੰ, ਅਜੂਨੀ ਦਾ ਸ਼ਬਦ ਦਾ ਮਰਤਾ ਮਤਲਬ ਆ ਗਿਆ ਆਪਾਂ ਨੂੰ ਕਿ ਉਹਨਾਂ ਦਾ ਕੋਈ ਜਨਮ ਮੌਤ ਦਾ ਗੇੜ ਨਹੀਂ। ਸੈਭੰ ਇੱਕ ਸੰਸਕ੍ਰਿਤ ਦਾ ਸ਼ਬਦ ਹੈ, ਹਿੰਦੀ ਦੇ ਵਿੱਚ ਵੀ ਹੈ ਸਵੈ, ਹਿਮਸੈਲਫ, ਮੈਂ ਖੁਦ। ਉਹ ਕਹਿਣ ਲੱਗੇ ਉਹ ਪਰਮਾਤਮਾ ਆਪਣੇ ਆਪ ਤੋਂ ਆਪ ਹੀ ਪ੍ਰਕਾਸ਼ਮਾਨ ਹੈ। ਜਨਮ ਨਾ ਤੇ ਉਹਨੂੰ ਕਿਸੇ ਨੇ ਜਨਮ ਦਿੱਤਾ ਹੈ, ਨਾ ਉਸ ਦੀ ਮੌਤ ਹੋਣੀ ਹੈ, ਨਾ ਉਸ ਨੂੰ ਕਿਸੇ ਦੀ ਜ਼ਰੂਰਤ ਹੈ ਵੀ ਕੋਈ ਸਲਾਹਕਾਰ ਬੰਦੇ ਬਿਠਾਏ ਨੇ ਵੀ ਮੈਨੂੰ ਦੱਸੋ ਕਿੱਦਾਂ ਅੱਗੇ ਕਰਨਾ ਹੈ। ਸੈਭੰ ਸਵੈ, ਬਸ ਆਪ ਹੀ ਆਪ ਹੈ, ਇੱਕੋ ਆਪ ਹੀ ਇਕੱਲਾ ਹੀ।
ਗੁਰ ਪ੍ਰਸਾਦ, ਇਹ ਜਿਹੜਾ ਹੁਣ ਲਾਸਟ ਵਾਲਾ ਸ਼ਬਦ ਹੈ ਨਾ, ਇਹ ਸਾਡੇ ਵਾਸਤੇ ਹੈ। ਪਹਿਲੇ ਸਾਰੇ ਸ਼ਬਦ ਪ੍ਰਮਾਤਮਾ ਵਾਸਤੇ ਨੇ, ਰੱਬ ਵਾਸਤੇ ਨੇ, ਲਾਸਟ ਵਾਲਾ ਸਾਡੇ ਵਾਸਤੇ ਹੈ। ਗੁਰ ਪ੍ਰਸਾਦ ਮਿਲੇਗਾ ਕਿਵੇਂ? ਚਲੋ ਆਪਾਂ ਵਿਆਖਿਆ ਤੇ ਕਰ ਲਈ ਇੱਕ ਓੰਕਾਰ ਤੋਂ ਸੈਭੰ ਤੱਕ ਵੀ ਉਹ ਪ੍ਰਮਾਤਮਾ ਇੱਕ ਹੈ, ਉਸ ਦਾ ਨਾਮ ਹੋਂਦ ਵਾਲਾ ਹੈ, ਸਰਬ ਵਿੱਚ ਅਨੇਕ ਰੂਪ ਦੇ ਵਿੱਚ ਵੀ ਇੱਕ ਹੋ ਕੇ ਸਮਾਇਆ ਹੈ, ਉਹ ਕਰਤਾ ਆਪ ਹੈ, ਪੁਰਖ ਹੈ, ਨਿਰਭਉ ਹੈ, ਨਿਰਵੈਰ ਹੈ, ਅਕਾਲ ਹੈ, ਮੂਰਤ ਹੈ, ਅਜੂਨੀ ਹੈ, ਸੈਭੰ ਹੈ। ਤੇ ਜੀ ਮਿਲੇਗਾ ਕਿੱਦਾਂ? ਤੇ ਸਤਿਗੁਰਾਂ ਨੇ ਕਹਿ ਦਿੱਤਾ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ। ਕਿਸੇ ਆਪਾਂ ਗੁਰੂ ਦੇ ਕਿਸੇ ਇੱਥੇ ਆਪਾਂ ਕਿਸੇ ਤੋਂ ਭਾਵ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਦੇ ਲੜ ਲੱਗੇ ਤੋਂ ਬਗੈਰ ਰੱਬ ਵੱਲ ਤੁਰੇ ਇੱਕ ਪੈਰ ਨਹੀਂ ਬੰਦਾ ਤੁਰ ਸਕਦਾ ਜੀ। ਗੁਰੂ ਧਾਰਨ ਕਰਨਾ ਅੱਤ ਤੋਂ ਵੀ ਅੱਤ ਜ਼ਰੂਰੀ ਹੈ। ਪਰ ਇੱਥੇ ਕਈ ਵਾਰੀ ਇਸ ਪੰਕਤੀ ਦੀ ਆੜ ਦੇ ਵਿੱਚ ਕਈ ਲੋਕ ਦੇਹਧਾਰੀ ਗੁਰੂ ਬਣ ਜਾਂਦੇ ਨੇ, ਲੋਕ ਉਹਨਾਂ ਨੂੰ ਪੂਜਣਾ ਸ਼ੁਰੂ ਕਰ ਦਿੰਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਧਨ ਦੌਲਤ ਆਪਣਾ ਅਰਪਣ ਕਰ ਆਉਂਦੇ ਨੇ। ਚੇਤੇ ਰੱਖਣਾ ਇਸ ਤਰ੍ਹਾਂ ਨਹੀਂ, ਸੱਚਾ ਗੁਰੂ ਤਾਂ ਹੀ ਤੇ ਸਤਿਗੁਰ ਹਮੇਸ਼ਾ ਸਤਿਗੁਰ ਦਾ ਵਰਤਿਆ ਜਾਂਦਾ ਨਾਮ ਵੀ ਗੁਰੂ ਵੀ ਉਹ ਲੱਭੋ ਜਿਹੜਾ ਸੱਚਾ ਹੋਵੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਸਾਡੀ ਇਹ ਭਾਲ ਖਤਮ ਕੀਤੀ ਹੈ। ਸਿੱਖ ਨੂੰ ਗੁਰੂ ਲੱਭਣ ਦੀ ਬਿਲਕੁਲ ਲੋੜ ਨਹੀਂ। ਉਹ ਕਹਿ ਕਹਿੰਦੇ ਮੈਂ ਤੁਹਾਨੂੰ ਲੱਭਾ ਲਭਾਇਆ ਗੁਰੂ ਦੇ ਚੱਲਿਆ। ਉਹ ਕਿਹੜਾ ਸੀ? ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉਹ ਕਹਿਣ ਲੱਗੇ ਲੱਭਣ ਦੀ ਲੋੜ ਨਹੀਂ, ਕਿਤੇ ਐਵੇਂ ਨਾ ਫਲਾਨੀ ਜਗ੍ਹਾ ਚੱਲੀਏ ਉੱਥੇ ਬਾਬਾ ਬੜਾ ਤਕੜਾ, ਫਲਾਨੀ ਜਗ੍ਹਾ ਚੱਲੀਏ ਡੇਰਾ। ਸਾਡੇ ਬੰਦੇ ਡੇਰਾ ਬੜਾ ਵੇਂਹਦੇ ਆ ਜੀ, ਉਹਦੇ ਡੇਰੇ ਬੜੇ ਉਹਦੇ ਫਾਲੋਵਰ ਨੇ, ਬੜੀ ਸੰਗਤ ਆਉਂਦੀ ਹੈ, ਡੇਰਾ ਬੜਾ ਵੱਡਾ ਹੈ। ਤੇ ਇੱਥੇ ਰੱਖਣਾ ਵੱਡੇ ਵੱਡਾ ਕੁਛ ਨਹੀਂ ਹੁੰਦਾ। ਇੱਥੇ ਰਾਜਿਆਂ ਦੇ ਮਹਿਲ, ਤੁਸੀਂ ਪੁਰਾਣਿਆਂ ਦੇ ਕਿਲੇ ਜਾ ਕੇ ਵੇਖੋ, ਕਿਤੇ ਇੱਧਰ ਜੋਧਪੁਰ ਬੀਕਾਨੇਰ ਵੱਲ ਕਿਤੇ ਜਾਓ ਜਾਂ ਗਵਾਲੀਅਰ ਵਾਲੀ ਸਾਈਡ, ਵੀਹ ਵੀਹ ਕਿੱਲਿਆਂ ਦੇ ਵਿੱਚ ਉਹਨਾਂ ਦੇ ਪੰਜਾਹ ਪੰਜਾਹ ਕਿੱਲਿਆਂ 'ਚ ਮਹਿਲ ਫੈਲੇ ਪਏ ਨੇ। ਅੱਜ ਸਾਰੇ ਖੰਡਰ ਬਣੇ ਪਏ ਨੇ ਉੱਥੇ। ਉੱਥੇ ਕਾਂ ਤੇ ਉੱਲੂ ਰਹਿੰਦੇ ਨੇ, ਉੱਥੇ ਕਬੂਤਰ ਬੋਲਦੇ ਨੇ, ਉੱਥੇ ਵਸੋਂ ਕੁਛ ਨਹੀਂ, ਉੱਜੜ ਗਏ। ਚੇਤੇ ਰੱਖਣਾ ਕਦੇ ਵੀ ਇਹਨਾਂ ਆ ਇੱਟਾਂ ਵੱਟਿਆਂ ਇਹਨਾਂ ਦੇ ਨਾਲ ਨਾ ਜੁੜਿਆ ਕਰਾ ਜੀ, ਫਲਾਨੀ ਜਗ੍ਹਾ ਬੜਾ ਕੁਝ ਹੈ ਫਲਾਨੀ। ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਨੇ, ਅਖੀਰਲੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ, ਇਹਨਾਂ ਦੇ ਲੜ ਲੱਗ ਕੇ ਆਪਾਂ ਆਪਣਾ ਜਨਮ ਜਿਹੜਾ ਸਫਲਾ ਕਰ ਲਈਏ। ਗੁਰ ਪ੍ਰਸਾਦ, ਪ੍ਰਸਾਦ ਜਿਹੜਾ ਆਪਾਂ ਵੈਸੇ ਲੈਂਦੇ ਆ ਨਾ, ਇਹਦਾ ਮਤਲਬ ਵੀ ਕਿਰਪਾ ਹੀ ਹੈ। ਆਪਾਂ ਕਹਿੰਦੇ ਜੀ ਪ੍ਰਸ਼ਾਦ ਦੇ ਦਿਓ। ਹੁਣ ਆਹ ਕੜਾਹ ਪ੍ਰਸ਼ਾਦ ਦੀ ਦੇਗ ਬਣਦੀ ਹੈ, ਕੜਾਹ ਇਕੱਲਾ ਨਹੀਂ ਕਿਹਾ ਜਾ ਸਕਦਾ, ਇਹਦੇ ਨਾਲ ਪ੍ਰਸ਼ਾਦ ਸ਼ਬਦ ਵਰਤਣਾ ਪਏਗਾ। ਤੇ ਪ੍ਰਸ਼ਾਦ ਸ਼ਬਦ ਸੁਖਮਨੀ ਸਾਹਿਬ ਦੇ ਵਿੱਚ ਵੀ ਪ੍ਰਸ਼ਾਦ ਸ਼ਬਦ ਬਹੁਤ ਵਾਰੀ ਆਇਆ, ਜੇ ਪ੍ਰਸਾਦ ਸਤੀ ਅੰਮ੍ਰਿਤ ਖਾਹੇ। ਉਹ ਵੀ ਆਪਾਂ ਜਦੋਂ ਵਿਆਖਿਆ ਕਰਾਂਗੇ ਸਾਰਾ ਸਮਝਾਂਗੇ ਵੀ ਜਿਸ ਗੁਰੂ ਦੀ ਕਿਰਪਾ ਦੇ ਨਾਲ, ਪ੍ਰਸਾਦ ਸ਼ਬਦ ਦਾ ਮਤਲਬ ਹੈ ਕਿਰਪਾ।
ਕਈ ਵਾਰੀ ਕਹਿੰਦੇ ਨੇ ਜੀ ਥੋੜਾ ਜਿਹਾ ਦਿਓ ਕਿਣਕਾ, ਚਲੋ ਵੈਸੇ ਤਾਂ ਜਿੰਨਾ ਕੁ ਮਿਲੇ, ਪਰ ਕਈ ਆਪਾਂ ਕਿਰਪਾ ਨੂੰ ਵੀ ਕਹਿ ਦਿੰਦੇ ਜੀ ਥੋੜੀ ਜੀ ਕਿਰਪਾ ਦਿਓ। ਗੁਰੂ ਕਿਰਪਾ ਦੇ ਰਹੇ, ਅਸੀਂ ਕਹਿ ਰਹੇ ਹਾਂ ਕਿਰਪਾ ਥੋੜੀ ਜੀ ਦਿਓ। ਚੇਤੇ ਰੱਖਣਾ, ਪ੍ਰਸਾਦ ਦਾ ਮਤਲਬ ਪ੍ਰਸ਼ਾਦ ਦਾ ਹੈ ਗੁਰੂ ਦੀ ਕਿਰਪਾ, ਮਿਹਰ। ਗੁਰੂ ਦੀ ਕਿਰਪਾ ਦੇ ਨਾਲ ਉਹ ਪ੍ਰਮਾਤਮਾ ਮਿਲਦਾ ਹੈ। ਇੱਥੇ ਇਕੱਲਾ ਪ੍ਰਸ਼ਾਦ ਵਾਲਾ ਵੀ ਨਹੀਂ ਲੈਣਾ ਵੀ ਪ੍ਰਸ਼ਾਦ ਖਾਧਿਆਂ ਗੁਰੂ ਮਿਲਦਾ ਨਹੀਂ। ਪ੍ਰਸ਼ਾਦ ਦਾ ਮਤਲਬ ਹੈ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੇ ਨਾਲ ਉਹ ਪ੍ਰਮਾਤਮਾ ਮਿਲਦਾ ਤੇ ਉਸ ਦੇ ਲੜ ਲੱਗ ਕੇ ਆਪਾਂ ਆਪਣੇ ਜੀਵਨ ਨੂੰ ਸਫਲਾ ਕਰੀਏ।